bhana sidhu ਤੇ ਪ੍ਰਸ਼ਾਸਨ ਵੱਲੋਂ ਪਿਛਲੇ ਸਮੇਂ ਵਿੱਚ ਇੱਕ ਤੋਂ ਬਾਅਦ ਇੱਕ ਪਰਚੇ ਦਰਜ ਕੀਤੇ ਗਏ, ਜਿਸ ਤੋਂ ਬਾਅਦ Punjab ਦੇ ਲੋਕਾਂ ਵਿੱਚ ਰੋਸ ਦੇਖਣ ਨੂੰ ਮਿਲਿਆ ਤੇ bhana sidhu ਦੀ ਰਿਹਾਈ ਲਈ ਵੱਡਾ ਇਕੱਠ ਸੰਗਰੂਰ ਵਿੱਚ ਕੀਤਾ ਗਿਆ, ਜਿਸ ਤੋਂ ਬਾਅਦ ਖਬਰਾਂ ਸਾਹਮਣੇ ਆਈਆਂ ਕਿ ਪ੍ਰਸ਼ਾਸਨ ਦੁਆਰਾ bhana sidhu ਦੀ ਰਿਹਾਈ ਲਈ 10 ਤਰੀਕ ਦੀ ਸਹਿਮਤੀ ਬਣ ਗਈ ਹੈ। ਸੋ ਅੱਜ 10 ਤਰੀਕ ਹੈ ਤੇ bhana sidhu ਨੂੰ ਚਾਹੁਣ ਵਾਲੇ bhana sidhu ਦਾ ਇੰਤਜ਼ਾਰ ਕਰ ਰਹੇ ਨੇ, ਪਰ ਦੇਖਣਾ ਇਹ ਹੋਵੇਗਾ ਕਿ ਕੀ ਅੱਜ bhana sidhu ਦੀ ਰਿਹਾਈ ਹੁੰਦੀ ਹੈ ਜਾਂ ਨਹੀਂ, ਕਿਉਂਕਿ ਸੰਗਰੂਰ ਵਾਲੇ ਇਕੱਠ ਤੋਂ ਬਾਅਦ bhana sidhu ਦੇ ਪਰਿਵਾਰ ਤੇ ਵੀ ਪਰਚੇ ਦਰਜ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਤਾਂ Punjab ਦੇ ਤੇ bhana sidhu ਨੂੰ ਚਾਹੁਣ ਵਾਲੇ ਪ੍ਰਸ਼ਾਸਨ ਦੀ ਇਸ ਕਾਰਵਾਈ ਕਰਕੇ bhana sidhu ਦੀ 10 ਤਰੀਕ ਵਾਲੀ ਰਿਹਾਈ ਦੀ ਗੱਲ ਨੂੰ ਲੈ ਕੇ ਵੀ ਸ਼ੱਕ ਦੀ ਨਿਗਾਹ ਨਾਲ ਦੇਖ ਰਹੇ ਨੇ।
ਉਹ ਦਿਨ ਆ ਗਿਆ 10 ਤਰੀਕ, ਜਿਹੜੀ ਤਰੀਕ ਨੂੰ ਬਾਈ ਭਾਨੇ ਸਿੱਧੂ ਨੂੰ ਛੱਡਣਾ ਸੀ ਤੇ ਤਿਆਰੀਆਂ ਚੱਲ ਰਹੀਆਂ ਨੇ। ਪ੍ਰਸ਼ਾਸਨ ਦੇ ਕਹਿਣ ਅਨੁਸਾਰ ਅਸੀਂ ਆਪਣੀਆਂ ਤਿਆਰੀਆਂ ਕਰ ਰਹੇ ਹਾਂਗੇ। ਦੇਖਦੇ ਹਾਂ ਪ੍ਰਸ਼ਾਸਨ ਹੁਣ ਆਪਣੀਆਂ ਜਿਹੜੀ ਜ਼ੁਬਾਨ ਕੀਤੀ ਸੀ ਉੱਤੇ ਖੜਦੇ ਆ ਜਾਂ ਨਹੀਂ। ਪ੍ਰਸ਼ਾਸਨ ਦੇ ਹੀ ਆਧਾਰ ਤੇ ਅਸੀਂ ਬਿਲਕੁਲ ਆਪਦੀਆਂ ਤਿਆਰੀਆਂ ਕਰ ਲਈਆਂ ਨੇ ਤੇ ਬਾਈ ਭਾਨੇ ਨੂੰ ਲੈਣ ਲਈ ਮਲੇਰਕੋਟਲੇ ਜਾਣਾ, ਮਲੇਰਕੋਟਲੇ ਜੇਲ੍ਹ ਦੇ ਵਿੱਚੋਂ ਛੁਡਾ ਕੇ ਲੈ ਕੇ ਆਉਣਾ। ਦੇਖਦੇ ਹਾਂ ਪ੍ਰਸ਼ਾਸਨ ਆਪਣੀ ਜ਼ੁਬਾਨ ਤੇ ਖੜਦਾ ਹੈ ਜਾਂ ਨਹੀਂ ਖੜਦਾ, ਪਰ ਅਸੀਂ ਪ੍ਰਸ਼ਾਸਨ ਨੇ ਜੋ ਸਾਨੂੰ ਵਾਅਦਾ ਕੀਤਾ ਸੀ, ਵਿਸ਼ਵਾਸ ਦਿਵਾਇਆ ਸੀ, ਅਸੀਂ ਉਹ ਤੇ ਬਿਲਕੁਲ ਖੜਿਆਂਗੇ ਤੇ ਤਿਆਰੀਆਂ ਬਿਲਕੁਲ ਕਰ ਰਹੇ ਹਾਂਗੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਬਾਈ ਵੱਧ ਤੋਂ ਵੱਧ ਮਲੇਰਕੋਟਲੇ ਆ ਜਿਓ 3 ਕੁ ਵਜੇ, ਕਿਉਂਕਿ 3-4 ਵਜੇ ਦਾ ਟਾਈਮ ਹੈ ਜੋ ਬਾਈ ਭਾਨੇ ਨੂੰ ਛੱਡਣ ਦਾ। ਤੇ ਦੇਖਦੇ ਹਾਂ ਫਿਰ ਅੱਜ ਜਿਹੜੀ ਸਰਕਾਰ ਆਪਣੇ ਵਾਅਦੇ ਤੇ ਖਰੀ ਉਤਰਦੀ ਹੈ ਜਾਂ ਨਹੀਂ ਉਤਰਦੀ। ਮਿਲਦੇ ਹਾਂ ਬਾਈ ਮਲੇਰਕੋਟਲੇ।
ਸੋ ਤੁਹਾਡਾ ਕੀ ਵਿਚਾਰ ਹੈ ਕਿ bhana sidhu ਦੀ ਰਿਹਾਈ ਅੱਜ ਹੋ ਜਾਵੇਗੀ ਜਾਂ ਨਹੀਂ? ਤੇ ਜੇਕਰ bhana sidhu ਦੀ ਰਿਹਾਈ ਅੱਜ ਹੋ ਜਾਂਦੀ ਹੈ ਤਾਂ bhana sidhu ਨੂੰ ਚਾਹੁਣ ਵਾਲਿਆਂ ਵਿੱਚ ਖੁਸ਼ੀ ਦੀ ਲਹਿਰ ਹੋਵੇਗੀ, ਤੇ ਜੇਕਰ ਰਿਹਾਈ ਨਹੀਂ ਹੁੰਦੀ ਤਾਂ ਕੀ ਅਗਲਾ ਐਕਸ਼ਨ ਲਿਆ ਜਾਵੇਗਾ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ।